ਗੱਡੀ ਖੜੀ 'ਚ ਗੱਡੀ ਮਾਰਦੀ ਬਸ। ਸ਼ਰਾਬੀ ਬੰਦਾ ਤਾਂ ਪਤਾ ਲੱਗਿਆ ਨਹੀਂ ਇਹਨੂੰ, ਪਤਾ ਲੱਗਦਾ ਨਹੀਂ, ਸ਼ਰਾਬ 'ਚ ਨਸ਼ੇ 'ਚ ਦੋਨੋਂ ਹੋਇਆ ਪਿਆ ਜੀ।
ਜਾਨੀ ਨੁਕਸਾਨ ਤਾਂ ਨਹੀਂ ਹੋਇਆ ਤੁਹਾਡਾ?
ਜਾਨੀ ਨੁਕਸਾਨ ਨਹੀਂ, ਲਾਈਟ ਭੰਨਤੀ ਜੀ ਸਾਡੇ ਪਿੱਛੇ, ਗੱਡੀ ਦੀ ਲਾਈਟ ਭੰਨ ਹੋ ਗਈ ਜੀ। ਉਹ ਮੁਆਵਜ਼ਾ ਦਿਓ ਜੀ ਸਾਨੂੰ, ਜਿਹੜੀ ਲਾਈਟ ਭੰਨ ਹੋਈ ਹੈ ਸਾਡੀ।
ਇਹ ਟਰੱਕ ਆ ਰਿਹਾ ਸੀ ਇੱਧਰੋਂ, ਦਿੱਲੀ ਰੋਡ ਵਾਲੀ ਸਾਈਡ ਤੋਂ ਆਇਆ। ਦਾਰੂ ਜ਼ਿਆਦਾ ਪੀਤੀ ਹੈ ਜੀ ਟਰੱਕ ਡਰਾਈਵਰ ਦੀ। ਚੌਂਕ ਦੇ ਵਿੱਚ ਹੀ ਇਹਨੇ ਇੱਕ ਕਾਰ ਭੰਨੀ ਪਹਿਲਾਂ, ਉਸ ਤੋਂ ਬਾਅਦ ਇਹਨੂੰ ਹੁਣ ਅਸੀਂ ਗੱਡੀ ਸਾਈਡ ਤੇ ਲਿਆ ਕੇ ਖੜੀ ਕੀਤੀ ਹੈ। ਪਰ ਡਰਾਈਵਰ ਦੀ ਇੰਨੀ ਹਿੰਮਤ ਨਹੀਂ ਹੈਗੀ ਕਿ ਡਰਾਈਵਰ ਸਾਡੇ ਨਾਲ ਥੱਲੇ ਉਤਰ ਕੇ ਗੱਲ ਕਰ ਲਵੇ, ਉਹਦੀ ਜ਼ਿਆਦਾ ਡਰਿੰਕ ਕੀਤੀ ਹੋਈ ਹੈ। ਅਸੀਂ ਇਹਨੂੰ ਗੱਡੀ ਨੂੰ ਬਾਉਂਡ ਕਰਤਾ ਹੈ, ਇਹਨੂੰ ਗੱਡੀ ਨੂੰ ਥਾਣੇ ਲੈ ਕੇ ਜਾ ਰਹੇ ਹਾਂ।
3 ਵਜੇ ਪੀਤੀ।
ਕਿੰਨੇ ਵਜੇ ਰਾਤੀ ਪੀਤੀ?
ਕਹਿੰਦਾ ਪੈਸਾ ਖਰਚਾ ਲਾਈਟ ਪਾ ਲੈ। ਮੈਨੂੰ ਮੇਰੇ ਕੋਲ ਗੱਡੀਆਂ ਚਾਰ ਖੜੀਆਂ, ਉਹ ਲੈ ਲੈ। ਮੈਂ ਇਹਦਾ ਕੰਮ ਮੈਂ ਕਰਦਾ।
ਤੇਰੀ ਗੱਡੀ ਦਾ ਚਾਰ
ਇਹਦਾ ਲੱਗਾ 2500, 3000, 4000, 5000, ਮੈਂ ਨਹੀਂ ਲਗਾ।
ਪਹਿਲਾਂ ਤਾਂ ਤੁਹਾਡਾ ਧੰਨਵਾਦ, ਤੁਸੀਂ ਵੀ ਮੌਕੇ ਤੇ ਸੀ, ਕੁਝ ਸਾਡੇ ਵੀਰ ਪੱਤਰਕਾਰ ਜਿਨ੍ਹਾਂ ਨੇ ਸਾਰਾ ਕੁਝ ਕੈਮਰਾ ਰਿਕਾਰਡ ਵੀ ਕੀਤਾ, ਪਰ ਅਸੀਂ ਉਹਦੇ ਤੇ ਮੌਕੇ ਤੇ ਜਿਹੜੀ ਆ ਉਹ ਕਾਰਵਾਈ ਕੀਤੀ ਆ। ਉਹਦੀ ਸ਼ਰਾਬ ਚੈੱਕ ਕਰਕੇ ਉਹਦੀ ਸ਼ਰਾਬ ਪੀਤੀ ਹੋਈ ਸੀ, ਉਹ ਗੱਡੀ ਨੂੰ ਅਸੀਂ 207 ਦੀ ਬੰਦ ਕੀਤਾ। ਜਿਹੜੀ ਸਾਡੀ ਬਣਦੀ ਕਾਰਵਾਈ ਸੀ ਉਹ ਅਸੀਂ ਠੋਕ ਕੇ ਕੀਤੀ ਆ।
ਦੇਣੀ ਮੈਂ ਇੱਥੇ ਹੀ ਖੜੇ ਖਲੋਤੇ।
ਚਲਾਨ ਆਉਂਦਾ ਮੈਨੂੰ, ਚਲਾਨ ਮੇਰਾ ਪਹਿਲੇ ਹੋਇਆ ਵਾ, ਮੇਰਾ ਪਹਿਲੇ ਹੋਇਆ ਚਲਾਨ, ਵੀਡੀਓ ਉੱਤੇ ਬਣੀ ਹੈ। ਓਏ ਆ ਜਾ, ਆ ਜਾ, ਆ ਜਾ ਸਾਹਿਬ।
ਬੁਲਾ ਰਹੇ ਅੰਕਲ, ਆ ਜਾਓ।
ਨਹੀਂ ਆਣਾ। 3 ਵਜੇ ਪੀਤੀ।
ਕਿੰਨੇ ਵਜੇ ਰਾਤੀ ਪੀਤੀ?
ਕਹਿੰਦਾ ਪੈਸਾ ਖਰਚਾ ਲਾਈਟ ਪਾ ਲੈ। ਮੈਨੂੰ ਮੇਰੇ ਕੋਲ ਗੱਡੀਆਂ ਚਾਰ ਖੜੀਆਂ, ਉਹ ਲੈ ਲੈ।
ਮੈਂ ਕਿਆ ਕਰਾਉਣੀ ਤੇਰੇ ਚਾਰ, ਤੇਰੀ ਗੱਡੀ ਦਾ ਚਾਰ ਫੋੜਾ।
ਇਹਦਾ ਲੱਗਾ 2500, 3000, 4000, 5000, ਮੈਂ ਨਹੀਂ ਲਗਾ।
ਮੈਂ ਚਾਰ ਪਾਉਣਾ ਤੇਰੀ ਗੱਡੀ।
ਕੋਈ ਗੱਲ ਨਹੀਂ, ਚੱਲ ਵੀਰੇ, ਨਾ ਨਾ, ਮੈਂ ਤੇਰੇ ਨਾਲ ਗੱਡੀ ਮੈਂ ਪੂਜਾ ਤੇ ਹਿਮਾਚਲ ਤੇ।
ਕਿਹੜੀ ਜਗ੍ਹਾ ਤੋਂ ਆ ਰਹੇ ਸੀ?
ਹਿਮਾਚਲ ਤੋਂ ਆ ਰਿਹਾ ਜੀ। ਮੇਰੀ ਸੁਣ ਗੱਲ, ਦਾਰੂ ਪੀ ਕੇ ਗੱਡੀ ਚਲਾਣਾ।
ਮੈਂ ਦਾਰੂ ਨਹੀਂ ਪੀਤੀ ਮੈਂ।
ਤੇ ਹੋਰ ਕੀ ਕੀਤਾ ਤੂੰ?
ਦਾਰੂ
ਦਾਰੂ ਨਾਲ ਤਾਂ ਪੂਰਾ ਸੈੱਟ ਹੋ ਤੁਸੀਂ।
ਤੂੰ ਨਸ਼ਾ ਕੀ ਕੀਤਾ?
ਨਾ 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 ਨਾ, ਰਾਤ ਦੀ ਪੀਤੀ ਦਾਰੂ ਵੀਰੇ।
ਨਸ਼ਾ ਕੀ ਕੀਤਾ?
ਲੈ ਲੈ।
ਹਾਂ, ਕੀ ਬੋਲਿਆ? ਬੋਲ, ਮਾਈਕ ਛੱਡ ਦੇ।
ਲੈ ਲੈ, ਗੱਡੀ ਮਾ ਜਾ।
ਆਇਆ ਇੱਧਰ ਆਇਆ, ਅੱਗੇ ਆਇਆ।
ਤੂੰ ਮੀਡੀਆ ਵਾਲਾ, ਗੱਡੀ ਮਾ ਜਾ।
ਆ ਤੇ ਕੋਈ ਗੱਲ ਨਹੀਂ।
ਚੱਕ ਲੈ, ਚੱਕ ਲੈ, ਜੇ ਤੇਰਾ ਤੂੰ ਮੀਡੀਆ ਵਾਲਾ ਨਾ।
ਹਾਂ।
ਨਸ਼ਾ ਚੱਕ ਲੈ, ਦਾਰੂ ਨਹੀਂ ਪੀਤੀ ਮੈਂ।
ਨਹੀਂ ਪੀਤੀ?
ਨਾ, ਉਹ ਸ਼ੁਕਰ ਹੈ, ਦੂਰ ਹੋ ਜੂ।
ਨਸ਼ਾ ਕੀ ਕੀਤਾ?
ਨਸ਼ਾ ਕਿਸ ਚੀਜ਼ ਦਾ ਕੀਤਾ ਭਾਜੀ ਤੁਸੀਂ?
ਨਸ਼ਾ ਕਾਹਦਾ ਕੀਤਾ ਹੈ?
ਕੋਈ ਨਸ਼ਾ ਨਹੀਂ ਹੈ।
ਫੇਰ?
ਤੇਰੇ ਵੇਲੇ ਨਸ਼ਾ ਨਹੀਂ ਹੈ।
ਅੱਛਾ, ਫਿਰ ਗੱਡੀ ਐਵੇਂ ਹੀ ਠੋਕਤੀ?
ਗੱਡੀ ਹੈ।
ਅਵਤਾਰ ਸਿੰਘ ਆ ਜੀ।
ਹਾਂਜੀ, ਕਿੱਧਰੋਂ ਆ ਰਹੇ?
ਰੋਪੜ ਤੋਂ ਆ, ਰੋਪੜ ਆ ਰਹੇ ਸੀ, ਲੁਧਿਆਣੇ ਜਾਣਾ ਸੀ ਜੀ।
ਅੱਛਾ ਜੀ।
ਹਾਂ।
ਵਾਰਦਾਤ
ਕੀ ਹੋਈ ਹੈ ਜਿਹੜੀ ਉਹ?
ਗੱਡੀ ਖੜੀ 'ਚ ਗੱਡੀ ਮਾਰਦੀ ਬਸ, ਸ਼ਰਾਬੀ ਬੰਦਾ ਤਾਂ ਪਤਾ ਲੱਗਿਆ ਨਹੀਂ ਇਹਨੂੰ, ਪਤਾ ਲੱਗਦਾ ਨਹੀਂ, ਸ਼ਰਾਬ 'ਚ ਨਸ਼ੇ 'ਚ ਦੋਨੋਂ ਹੋਇਆ ਪਿਆ ਜੀ।
ਜਾਨੀ ਨੁਕਸਾਨ ਤਾਂ ਨਹੀਂ ਹੋਇਆ ਤੁਹਾਡਾ?
ਜਾਨੀ ਨੁਕਸਾਨ ਨੇ, ਲਾਈਟ ਭੰਨਤੀ ਜੀ ਸਾਡੇ ਇੱਕ ਪਿੱਛੇ ਗੱਡੀ ਦੀ ਲਾਈਟ ਭੰਨ ਹੋ ਗਈ ਜੀ। ਉਹ
ਤੇ ਹੁਣ ਕੀ ਮੰਗ ਕਰ ਰਹੇ ਤੁਸੀਂ ਪ੍ਰਸ਼ਾਸਨ ਅੱਗੇ?
ਮੁਆਵਜ਼ਾ ਤਾਂ ਉਹ ਜੀ ਸਾਨੂੰ ਜਿਹੜੀ ਲਾਈਟ ਭੰਨ ਹੋਈ ਹੈ ਸਾਡੀ।
ਠੀਕ ਹੈ ਜੀ।
ਜਿਹੜੀ ਗੱਡੀ ਫੁੱਟੀ ਆ ਉਹਦਾ ਮੁਆਵਜ਼ਾ ਦਿਓ।
ਕੀ ਸੀਗੇ ਟਰੱਕ ਦੀ?
ਇਹ ਟਰੱਕ ਆ ਰਿਹਾ ਸੀ ਇਧਰੋਂ ਦਿੱਲੀ ਰੋਡ ਵਾਲੀ ਸਾਈਡ ਤੋਂ ਆਇਆ, ਦਾਰੂ ਜ਼ਿਆਦਾ ਪੀਤੀ ਆ ਜੀ ਡਰਾਈਵਰ ਦੀ।
ਜੀ। ਹਾਂਜੀ।
ਚੌਂਕ ਦੇ ਵਿੱਚ ਹੀ ਇਹਨੇ ਇੱਕ ਕਾਰ ਭੰਨੀ ਪਹਿਲਾਂ, ਉਸ ਤੋਂ ਬਾਅਦ ਇਹਨੂੰ ਹੁਣ ਅਸੀਂ ਗੱਡੀ ਸਾਈਡ ਤੇ ਲਿਆ ਕੇ ਖੜੀ ਕੀਤੀ ਹੈ।
ਹਾਂਜੀ। ਜੀ।
ਪਰ ਡਰਾਈਵਰ ਦੀ ਇੰਨੀ ਹਿੰਮਤ ਨਹੀਂ ਹੈਗੀ ਕਿ ਡਰਾਈਵਰ ਸਾਡੇ ਨਾਲ ਥੱਲੇ ਉਤਰ ਕੇ ਗੱਲ ਕਰ ਲਵੇ, ਉਹਦੀ ਜ਼ਿਆਦਾ ਡਰਿੰਕ ਕੀਤੀ ਹੋਈ ਹੈ।
ਅੱਛਾ ਜੀ।
ਅਸੀਂ ਇਹਨੂੰ ਗੱਡੀ ਨੂੰ ਬਾਉਂਡ ਕਰਤਾ ਹੈ, ਇਹਨੂੰ ਗੱਡੀ ਨੂੰ ਥਾਣੇ ਲੈ ਕੇ ਜਾ ਰਹੇ ਹਾਂ।
ਸਰ, ਸੁਣਿਆ ਜਾਏ ਕਹਿੰਦੇ ਗੱਡੀ ਦੇ ਵਿੱਚ ਵੀ ਮਾਰਿਆ ਨੇ ਟਰੱਕ ਵਾਲੇ ਨੇ।
ਇੱਕ ਗੱਡੀ ਭੰਨੀ ਆ, ਉਹ ਗੱਡੀ ਮੂਹਰੇ ਖੜੀ ਆ ਤੇ ਦੇਖੋ ਗੱਡੀ ਦਾ ਕਿਵੇਂ ਨਿਬੜਦਾ, ਥਾਣੇ ਲੈ ਕੇ ਜਾਂਦੇ ਆ ਪਹਿਲਾਂ ਇਹਨੂੰ।
ਹਾਂਜੀ।
ਉਹਦੇ 'ਚ ਤਾਂ ਹੋਸ਼ ਨਹੀਂ ਹੈਗੀ ਗੱਲ ਕਰਨ ਜੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਸਰ? ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਸਿਰਫ ਗੱਡੀ ਦਾ ਨੁਕਸਾਨ ਹੋਇਆ ਥੋੜ੍ਹਾ ਜਿਹਾ ਜੀ।
ਅੱਛਾ ਜੀ। ਤੇ ਹੁਣ ਕਿਹੜੇ ਥਾਣੇ ਲੈ ਕੇ ਚੱਲੇ ਹੋ ਸਰ?
ਡਿਵੀਜ਼ਨ ਨੰਬਰ 7 ਲੈ ਕੇ ਜਾਵਾਂਗੇ ਇਹਨੂੰ।
ਅੱਛਾ ਜੀ, ਮਤਲਬ ਗੱਡੀ ਬਾਉਂਡ ਕਰਤੀ ਹੈ।
ਬਿਲਕੁਲ ਜੀ, ਕਰਤੀ ਗੱਡੀ ਨੂੰ।
ਓਕੇ ਸਰ, ਜਿਹੜਾ ਅੱਜ ਇੱਕ ਰੋਡ ਤੇ ਟਰੱਕ ਜਾ ਰਿਹਾ ਸੀ, ਡਰਾਈਵਰ ਨੇ ਸ਼ਰਾਬ ਪੀਤੀ ਸੀ ਤੇ ਟੱਕ ਮਾਰੀ ਸੀ, ਕੀ ਕਹੋਗੇ ਉਸ ਬਾਰੇ?
ਸਰ, ਪਹਿਲਾਂ ਤਾਂ ਤੁਹਾਡਾ ਧੰਨਵਾਦ, ਤੁਸੀਂ ਵੀ ਮੌਕੇ ਤੇ ਸੀ, ਕੁਛ ਸਾਡੇ ਵੀਰ ਪੱਤਰਕਾਰ ਜਿਨ੍ਹਾਂ ਨੇ ਸਾਰਾ ਕੁਛ ਕੈਮਰਾ ਰਿਕਾਰਡ ਵੀ ਕੀਤਾ, ਪਰ ਅਸੀਂ ਉਹਦੇ ਤੇ ਮੌਕੇ ਤੇ ਜਿਹੜੀ ਆ ਉਹ ਕਾਰਵਾਈ ਕੀਤੀ ਆ। ਉਹਦੀ ਸ਼ਰਾਬ ਚੈੱਕ ਕਰਕੇ ਉਹਦੀ ਸ਼ਰਾਬ ਪੀਤੀ ਹੋਈ ਸੀ, ਉਹ ਗੱਡੀ ਨੂੰ ਅਸੀਂ 207 ਹੀ ਬੰਦ ਕੀਤਾ। ਜਿਹੜੀ ਸਾਡੀ ਬਣਦੀ ਕਾਰਵਾਈ ਸੀ ਉਹ ਅਸੀਂ ਠੋਕ ਕੇ ਕੀਤੀ ਆ, ਲੇਕਿਨ ਉਹਦੀ ਸ਼ਰਾਬ ਉਤਰਨ ਤੋਂ ਬਾਅਦ ਉਹ ਥਾਣੇ ਤੋਂ ਫ੍ਰੀ ਹੋਊਗਾ। ਉਹਨਾਂ ਦਾ ਮੈਟਰ ਕਿਸੇ ਕਾਰ ਨਾਲ ਹੋਇਆ ਸੀ, ਉਹ ਕਾਰ ਵਾਲਿਆਂ ਨੂੰ ਮਿਲਾਤਾ, ਉਹ ਆਪਦਾ ਦੇਖ ਲੈਣਗੇ। ਨਹੀਂ ਉਹਨਾਂ ਦਾ ਕੋਈ ਹੋਊਗਾ ਤੇ ਉਹਦਾ ਐਕਸੀਡੈਂਟ ਦਾ ਪਰਚਾ ਦਰਜ ਵੀ ਹੋ ਸਕਦਾ।
ਤੇ ਸਰ, ਐਕਸੀਡੈਂਟ ਹੋਇਆ ਕਿੱਦਾਂ ਸੀ? ਕਿੱਦਾਂ ਟੱਕਰ ਕਿੱਦਾਂ ਮਾਰੀ?
ਇਹ ਕਾਰ ਅੱਗੇ ਜਾ ਰਹੀ ਸੀ ਜਾਂ ਇਹਦੇ ਅੱਗੇ ਕੋਈ ਚੀਜ਼ ਆ ਗਈ, ਮਗਰ ਲੱਗੀ ਆ ਗੱਡੀ ਇਹਦੇ ਵਿੱਚ ਕਾਰ 'ਚ, ਤੇ ਉਹਦੇ ਇੰਡੀਕੇਟਰ ਟੁੱਟ ਗਿਆ।
ਇਹ ਬੰਦਾ ਲੋਕਲ ਹੈ ਜੀ ਰਹਿਣ ਵਾਲਾ?
ਨਹੀਂ, ਇਹ ਹਿਮਾਚਲ ਦਾ ਵਾ, ਫੌਜੀ ਆ, ਇਹਨੇ ਆਪਣੀ ਗੱਡੀ ਪਾਈ ਆ ਤੇ ਸ਼ਰਾਬ ਇਹਦੀ ਪੀਤੀ ਹੋਈ ਆ।
ਸਰ, ਤੁਸੀਂ ਹੋਰ ਕੀ ਅਪੀਲ ਕਰੋਗੇ ਡਰਾਈਵਰਾਂ ਭਾਈਚਾਰੇ ਨੂੰ ਜਿਹੜੇ ਗੱਡੀ ਚਲਾ ਕੇ ਸ਼ਰਾਬ ਪੀ ਕੇ ਚਲਾਉਂਦੇ ਨੇ?
ਮੈਂ ਆਪਣੇ ਅਤੀ ਸਤਿਕਾਰਯੋਗ ਟਰਾਂਸਪੋਰਟ ਵੀਰਾਂ ਨੂੰ ਅਤੇ ਹੋਰ ਪਤਵੰਤੇ ਸੱਜਣ ਜੋ ਵੀ ਕਾਰ ਤੋਂ ਲੈ ਕੇ ਮੋਟਰਸਾਈਕਲ ਤੋਂ ਲੈ ਕੇ ਟਰੱਕ ਡਰਾਈਵਿੰਗ ਕਰਦੇ, ਸਾਰਿਆਂ ਨੂੰ ਅਪੀਲ ਕਰਦਾ ਕਿ ਜੋ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ, ਮਾਨਯੋਗ ADCP traffic madam Gurpreet Purewal special ਇਸ ਚੀਜ਼ ਦਾ ਨਾਕਾ ਵੀ ਲਵਾ ਰਹੇ ਆ ਲਗਾਤਾਰ, ਕਿਉਂਕਿ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਵੀ ਸ਼ਰਾਬ ਪੀ ਕੇ ਆਪਾਂ ਗੱਡੀ ਨਾ ਚਲਾਈਏ, ਕਿਉਂਕਿ ਜਿਹੜੀ ਰੋਡ ਤੇ ਲੱਗੀ ਹੋਈ ਜੰਗ ਆ ਉਹਨੂੰ ਖਤਮ ਕੀਤਾ ਜਾਵੇ। ਕਰੀਬ ਆਪਣੇ 5.5 ਲੱਖ ਦੇ ਕਰੀਬ ਐਕਸੀਡੈਂਟ ਹੁੰਦੇ ਆ, ਜਦੋਂ ਐਟ ਦਾ ਡੈਥ 1.5 ਲੱਖ ਹੋ ਜਾਂਦੀ ਆ, ਉਹ 'ਚ ਕੋਈ ਸ਼ਰਾਬੀ ਨਹੀਂ ਹੁੰਦੇ ਸਾਰੇ, ਉਹ ਟ੍ਰੈਫਿਕ ਰੂਲ ਜਿਹੜੇ ਨਹੀਂ ਮੰਨਦੇ ਉਹਨਾਂ ਦੇ ਹੀ ਐਕਸੀਡੈਂਟ ਹੁੰਦੇ ਆ।
ਕਿਉਂਕਿ ਇਹ ਵੀ ਇੱਕ ਟ੍ਰੈਫਿਕ ਰੂਲ ਦਾ ਹਿੱਸਾ ਵਾ ਵੀ ਆਪਾਂ ਸ਼ਰਾਬ ਪੀ ਕੇ ਗੱਡੀ ਚਲਾ ਰਹੇ ਹਾਂ, ਨਸ਼ਾ ਕਰਕੇ ਗੱਡੀ ਚਲਾ ਰਹੇ ਹਾਂ, ਇਹ ਵੀ ਇੱਕ ਟ੍ਰੈਫਿਕ ਰੂਲ ਦਾ ਹਿੱਸਾ ਵਾ। ਇਸ ਕਰਕੇ ਆਪਾਂ ਨੂੰ ਸ਼ਰਾਬ ਪੀ ਕੇ ਕੋਈ ਵੀ ਨਸ਼ਾ ਕਰਕੇ ਗੱਡੀ ਨਹੀਂ ਚਲਾਉਣੀ ਚਾਹੀਦੀ, ਕਿਉਂਕਿ ਅੱਗੇ ਜਾਣ ਵਾਲਾ ਕੋਈ ਗਰੀਬ, ਕੋਈ ਮਾਤੜ, ਕੋਈ ਅਮੀਰ, ਕਿਸੇ ਦਾ ਬੱਚਾ ਥੱਲੇ ਆ ਸਕਦਾ, ਕਿਸੇ ਦਾ ਬੱਚਾ ਜਾਂ ਕੋਈ ਬੱਚਾ ਭੱਜ ਨਹੀਂ ਸਕਦਾ। ਤੁਹਾਡੇ ਪੈਗ ਲੱਗਿਆ, ਤੁਹਾਡਾ ਧਿਆਨ ਨਹੀਂ ਗਾ ਅਤੇ ਤੁਸੀਂ ਨਸ਼ੇ ਵਿੱਚ ਹੋ, ਕਿਸੇ ਦਾ ਵੀ ਨੁਕਸਾਨ ਕਰ ਸਕਦੇ।
ਸਰ, ਜਿਹੜਾ ਡਰਾਈਵਰ ਸੀਗਾ, ਡਰਾਈਵਰ ਗੱਡੀ ਤੋਂ ਨੀਚੇ ਉਤਰ ਨਹੀਂ ਰਿਹਾ ਸੀ।
ਜਿਹੜੀ
ਤੁਸੀਂ ਮੌਕੇ 'ਤੇ ਪਹੁੰਚੇ, ਤੁਸੀਂ ਪੁੱਤ ਕਰਕੇ ਉਹਨੂੰ ਗੱਲ ਕੀਤੀ ਤੇ ਉਹ ਤੁਹਾਡੀ 1 ਮਿੰਟ ਦੇ ਵਿੱਚ ਨੀਚੇ ਆ ਗਿਆ। ਕੀ ਕਹੋਗੇ ਉਸ ਬਾਰੇ?
ਦੇਖੋ ਜੀ, ਸਾਡਾ ਪੁਲਿਸ ਦਾ ਇੱਕ ਰਵੱਈਆ ਵਾ, ਅਸੀਂ ਪਿਆਰ ਰੱਖਦੇ ਹਾਂ ਹਰੇਕ ਨਾਲ, ਸਾਡੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ। ਅਸੀਂ ਉਹਨੂੰ ਪਿਆਰ ਨਾਲ ਕਿਹਾ ਵੀ ਆ ਜਾ ਪੁੱਤ, ਕੋਈ ਗੱਲ ਨਹੀਂ। ਸਿਰਫ ਉਹ ਕੁਛ ਮੀਡੀਆ ਨੂੰ ਦੇਖ ਕੇ ਵੀ ਘਾਬਰ ਰਿਹਾ ਸੀ ਵੀ ਮੇਰੀ ਵੀਡੀਓ ਬਣਨੀ ਆ, ਅਤੇ ਮੈਂ ਉਹਨੂੰ ਕਿਹਾ ਪੁੱਤ ਨਹੀਂ ਬਣਨ ਦਿੰਦੇ, ਆ ਜਾ। ਅਤੇ ਵੀਡੀਓ ਤਾਂ ਤੁਸੀਂ ਸਾਰਾ ਕੈਚ ਕਰ ਹੀ ਗਏ ਸੀ, ਪਰ ਉਹਨੂੰ ਭਰੋਸੇ 'ਚ ਆਪਣੇ ਪਿਆਰ ਨਾਲ ਉਹਨੂੰ ਲਿਆਂਦਾ ਥੱਲੇ, ਪੁੱਤ ਆ ਜਾ। ਕੋਈ ਪੁਲਿਸ ਦਾ ਔਰ ਪਬਲਿਕ ਦਾ ਰਿਸ਼ਤਾ ਬਹੁਤ ਨਿੱਜੀ ਹੁੰਦਾ ਵਾ। ਤੁਸੀਂ ਸਾਡੇ ਹੋ, ਅਸੀਂ ਤੁਹਾਡੀ ਰੱਖਿਆ ਵਾਸਤੇ ਖੜ੍ਹੇ ਹਾਂ ਅਤੇ ਹਮੇਸ਼ਾ ਹੀ ਖੜ੍ਹੇ ਰਵਾਂਗੇ, ਕਿਉਂਕਿ ਸਾਡੀ ਇੱਕ ਡਿਊਟੀ ਆ। ਉਹਦੇ ਦੌਰਾਨ ਅਸੀਂ ਕਿਸੇ ਨੂੰ 19 21 ਵੀ ਮਾੜਾ ਮੋਟਾ ਕਹਿ ਲਈਏ ਤਾਂ ਉਹਨੂੰ ਜਰਨਾ ਚਾਹੀਦਾ ਵੀ ਮੇਰਾ ਇਹ ਜਿਹੜਾ ਰੱਖਿਆਕਾਰ ਆ ਵੀ ਇਹ ਕੁਛ ਵੀ ਕਹਿ ਸਕਦਾ, ਕੋਈ ਗੱਲ ਨਹੀਂ। ਪਰ ਅਸੀਂ ਦਿਲੋਂ ਨਹੀਂ ਕਿਸੇ ਨੂੰ ਕੁਛ ਕਹਿੰਦੇ, ਕਿਉਂਕਿ ਤੁਸੀਂ ਸਾਡੇ ਹੋ।
ਕਿ ਲੱਗਦਾ ਨਹੀਂ ਹੈਗਾ ਜਿਹੜੇ ਮਾਲਕ ਇਹ ਗੱਡੀਆਂ ਜਿਹੜੀਆਂ ਡਰਿੰਕ ਕਰਦੇ ਨੇ, ਡਰਾਈਵਰ ਉਹਨਾਂ ਨੂੰ ਦਿੰਦੇ ਨੇ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ?
ਨਹੀਂ ਜੀ, ਖੁਦ ਮਾਲਕ ਹੀ ਹੈ ਗੱਡੀ ਦਾ ਇਹ।
ਇਹ ਖੁਦ ਗੱਡੀ ਦਾ ਮਾਲਕ ਆ, ਇਹ ਖੁਦ ਮਾਲਕ ਆ ਗੱਡੀ ਦਾ।
ਮਾਲਕ ਹੈ।
ਇਹ ਉਹਦੇ ਮੁਤਾਬਕ ਮੈਂ ਸੌਣ ਲੱਗਾ ਸੀ ਜੀ, ਰਾਤ ਦਾਰੂ ਜ਼ਿਆਦਾ ਪੀ ਲਈ, ਮੇਰੇ ਤੋਂ ਮੁੜ ਕੇ ਨੀਂਦ ਆਈ ਨਹੀਂ, ਮੁੱਠ ਕੇ ਚੱਲ ਪਿਆ।
ਕੀ ਲੱਗਦਾ ਸਰ ਰਾਤ ਦੀ ਦਾਰੂ ਸਵੇਰ ਤੱਕ ਨਾ ਉਤਰੀ 11 ਵਜੇ ਤੱਕ?
ਨਹੀਂ ਜੀ ਨਹੀਂ, ਸਵੇਰੇ 4 ਵਜੇ ਪੀਤੀ ਆ ਉਹਨੇ।
ਇਹ ਵੀ 4 ਵਜੇ ਪੀਤੀ ਹੈ ਤਾਂ ਉਹ ਹੁਣੇ ਥੋੜ੍ਹਾ ਲੈ ਜੂਗੀ, ਉਹ ਤਾਂ 4 ਵਜਾਊਗੀ ਸ਼ਾਮ ਦੇ। ਐਂ 12-13 ਘੰਟੇ ਤੇ ਕੋਈ ਵੀ ਨਸ਼ਾ ਤੁਸੀਂ ਕਰੋਗੇ ਉਹ ਅਸਰ ਰੱਖੇਗਾ। ਇਸ ਕਰਕੇ ਅਸੀਂ ਤੁਹਾਡੇ ਵੀ ਧੰਨਵਾਦੀ ਹਾਂ ਵੀ ਲੋਕਾਂ ਨੂੰ ਅਵੇਅਰ ਕਰ ਰਹੇ ਹੋ ਵੀ ਭਾਈ ਨਸ਼ਾ ਕਰਕੇ ਗੱਡੀ ਨਾ ਚਲਾਓ, ਕਿਉਂਕਿ ਤੁਹਾਡੀ ਵੀ ਇੱਕ ਬਹੁਤ ਵਧੀਆ ਡਿਊਟੀ ਆ, ਤੁਸੀਂ ਕਰ ਰਹੇ ਹੋ, ਧੰਨਵਾਦੀ ਹਾਂ ਤੁਹਾਡੇ। ਪਰ ਅਸੀਂ ਅਪੀਲ ਕਰਾਂਗੇ ਵੀ ਨਸ਼ਾ ਕਰਕੇ।